ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬੰਦੇ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬੰਦਾ ਆਪਦੇ ਚਾਚਿਆਂ ਨੂੰ ਮੱਥਾ ਟੇਕਦਾ, ਆਪਦੀਆਂ ਭੂਆ ਨੂੰ ਮੱਥਾ ਟੇਕਦਾ, ਆਪਦੇ ਨਾਨਕਿਆਂ ਨੂੰ ਮੱਥਾ ਟੇਕਦਾ। ਉਹ ਕਹਿੰਦਾ, ਜੇ ਅੱਜ ਮੇਰੇ ਚਾਚੇ ਨਾ ਮੇਰੇ ਨਾਲ ਖੜਦੇ ਤਾਂ ਸ਼ਾਇਦ ਮੈਂ ਰੋਟੀ ਖਾਣ ਜੋਗਾ ਨਹੀਂ ਸੀ ਰਹਿਣਾ। ਜੇ ਮੇਰੀਆਂ ਭੂਆ ਮੇਰਾ ਸਾਥ ਨਾ ਦਿੰਦੀਆਂ ਤਾਂ ਸ਼ਾਇਦ ਅੱਜ ਮੈਂ ਸੜਕਾਂ ਤੇ ਰੁਲਦਾ ਹੁੰਦਾ। ਇਹੋ ਜਿਹਾ ਚਾਚਿਆਂ ਨੇ ਭਤੀਜੇ ਲਈ ਕੀ ਕੀਤਾ, ਇਹੋ ਜਿਹਾ ਭੂਆ ਨੇ ਭਤੀਜੇ ਲਈ ਕੀ ਕੀਤਾ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੇ ਬਾਈ ਦੀ ਅੱਜ ਤੁਹਾਡੇ ਨਾਲ ਮੈਂ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਦਾ ਪਿੰਡ ਹੈਗਾ ਭੇਵੇ ਦੇ ਕੋਲੇ ਮੁਰਥਲੀ ਪਿੰਡ ਆ ਬਾਈ ਦਾ, ਤੇ ਬਾਈ ਦਾ ਨਾਮ ਹੈਗਾ ਸੋਨਾ ਸਿੰਘ। ਜਿਹੜਾ ਬਾਈ ਸੋਨਾ ਸਿੰਘ ਸੀਗਾ, ਬਾਈ ਸੋਨੇ ਦੇ ਫਾਦਰ ਸਾਹਿਬ ਹੋਰੀ ਸੱਤ ਭੈਣ ਭਰਾ ਸੀਗੇ, ਤਿੰਨ ਬਾਈ ਦੀਆਂ ਭੂਆ ਸੀਗੀਆਂ ਤੇ ਤਿੰਨ ਬਾਈ ਦੇ ਚਾਚੇ ਸੀਗੇ। ਆਪਣੇ ਚਾਰੇ ਭਰਾਵਾਂ ਨਾਲੋਂ ਬਾਈ ਦਾ ਪਿਓ ਵੱਡਾ ਸੀਗਾ। ਹੁਣ ਜਿਹੜੇ ਬਾਈ ਦੇ ਤਿੰਨ ਚਾਚੇ ਸੀਗੇ, ਦੋ ਚਾਚੇ ਤਾਂ ਜਰਮਨ ਵਿੱਚ ਜਾ ਕੇ ਸੈੱਟ ਹੋ ਗਏ, ਵਧੀਆ ਪੈਸਾ ਧੇਲਾ ਖੁੱਲਾ ਕਮਾਉਣ ਲੱਗ ਗਏ। ਇੱਕ ਬਾਈ ਦਾ ਚਾਚਾ ਫੌਜ ਦੇ ਵਿੱਚ ਭਰਤੀ ਹੋ ਜਾਂਦਾ। ਚਲੋ ਜੀ, ਬਾਈ ਦੇ ਫਾਦਰ ਸਾਹਿਬ ਹੋਰੀ ਖੇਤੀਬਾੜੀ ਕਰਨ ਲੱਗੇ, ਚਾਰ ਕੁ ਕਿੱਲੇ ਜ਼ਮੀਨ ਹੈਗੀ ਸੀਗੀ। ਬਾਈ ਹੋਰੀ ਮਜਬੀ ਸਿੱਖ ਬਰਾਦਰੀ ਨਾਲ ਸੰਬੰਧ ਰੱਖਦੇ ਆ। ਚਲੋ ਜੀ, ਬਾਈ ਦੇ ਪਿਓ ਨੇ ਕਮਾਈ ਕਰਕੇ ਹੌਲੀ ਹੌਲੀ ਇੱਕ ਟਰੱਕ ਪਾ ਲਿਆ, ਇੱਕ ਟਰੱਕ ਤੋਂ ਦੂਜਾ ਟਰੱਕ ਲੈ ਲਿਆ, ਤੀਜਾ ਟਰੱਕ ਲੈ ਲਿਆ, ਤਿੰਨ ਕੁ ਟਰੱਕ ਬਣਾ ਲਏ। ਚਲੋ ਜੀ, ਵਾਹੀ ਛੱਡ ਕੇ ਟਰੱਕ ਚਲਾਉਣ ਲੱਗ ਗਏ। ਜਿਹੜੇ ਬਾਈ ਸੋਨੇ ਹੋਰੀ ਸੀਗੇ, ਇਹ ਵੀ ਚਾਰ ਭੈਣ ਭਰਾ ਸੀਗੇ, ਦੋ ਭਰਾ ਤੇ ਦੋ ਭੈਣਾਂ ਸੀਗੀਆਂ। ਚਲੋ ਜੀ, ਬਾਈ ਸੋਨਾ ਗੱਭਰੂ ਹੋਇਆ। ਗੱਭਰੂ ਜਦੋਂ ਹੋਇਆ ਤੇ ਕਿਸੇ ਕੁੜੀ ਨਾਲ ਪਿਆਰ ਹੋ ਗਿਆ ਬਾਈ ਨੂੰ। ਚਲੋ ਜੀ, ਬਾਈ ਨੇ ਵਿਆਹ ਕਰਾ ਲਿਆ। ਜਦੋਂ ਬਾਈ ਉਸ ਕੁੜੀ ਨਾਲ ਵਿਆਹ ਕਰਾ ਲੈਂਦਾ ਆ, ਥੋੜਾ ਸਮਾਂ ਲੰਘਦਾ ਤੇ ਬਾਈ ਦੇ ਪਿਓ ਦੀ ਅਚਾਨਕ ਮੌਤ ਹੋ ਜਾਂਦੀ ਹੈ। ਜਦੋਂ ਬਾਈ ਦੇ ਪਿਓ ਦੀ ਮੌਤ ਹੋ ਗਈ, ਉਸ ਤੋਂ ਬਾਅਦ ਦੇਖੋ ਕੀ ਹੋਇਆ। ਬਾਈ ਦੇ ਦੋ ਚਾਚੇ ਜਰਮਨ ਵਿੱਚ ਰਹਿੰਦੇ ਸੀਗੇ। ਇੱਕ ਚਾਚਾ ਵੀਹ ਦਿਨਾਂ ਦੀ ਛੁੱਟੀ ਲੈ ਕੇ ਆਉਂਦਾ ਆਪਦੇ ਭਰਾ ਦਾ ਸੰਸਕਾਰ ਕਰਨ ਲਈ, ਜਾਣੀ ਕਿ ਬਾਈ ਦੇ ਪਿਓ ਦਾ ਸੰਸਕਾਰ ਕਰਨ ਲਈ। ਆ ਕੇ ਸੰਸਕਾਰ ਕਰਦਾ ਆ, ਉਸ ਤੋਂ ਬਾਅਦ ਭੋਗ ਪਾਇਆ ਜਾਂਦਾ ਆ। ਦਸ ਦਿਨ ਹੋਰ ਰਹਿੰਦਾ ਕਿਉਂਕਿ ਵੀਹ ਦਿਨਾਂ ਦੀ ਛੁੱਟੀ ਲਈ ਆਇਆ ਸੀਗਾ। ਚਾਚਿਆਂ ਨੇ ਜਿੰਨਾ ਵੀ ਖਰਚਾ ਹੋਇਆ ਸੰਸਕਾਰ ਤੋਂ ਲੈ ਕੇ ਭੋਗ ਤੱਕ ਸਾਰਾ ਆਪ ਕੀਤਾ, ਇੱਕ ਰੁਪਈਆ ਵੀ ਬਾਈ ਨੂੰ ਨਹੀਂ ਲਾਉਣ ਦਿੱਤਾ। ਚਲੋ ਜੀ, ਚਾਚਾ ਵਾਪਸ ਵੀਹ ਦਿਨਾਂ ਜਰਮਨ ਚਲਾ ਗਿਆ। ਹੁਣ ਬਾਈ ਸੋਚਦਾ ਯਾਰ ਵੀ ਮੈਂ ਕਬੀਲਦਾਰੀ ਕਿਵੇਂ ਚੱਕਾਂ, ਕਿਉਂਕਿ ਸਾਰੀ ਕਬੀਲਦਾਰੀ ਪਿਓ ਤੋਂ ਬਾਅਦ ਬਾਈ ਦੇ ਸੋਨੇ ਦੇ ਮੋਢਿਆਂ ਤੇ ਪੈ ਗਈ। ਹੁਣ ਬਾਈ ਨੂੰ ਟਰੱਕਾਂ ਬਾਰੇ ਬਿਲਕੁਲ ਨਹੀਂ ਸੀ ਭੇਤ ਵੀ ਯਾਰ ਟਰੱਕ ਕਿਵੇਂ ਚਲਾਊਂ, ਕਿੱਧਰੋਂ ਲੋਡ ਚੱਕੂੰ, ਕਿਵੇਂ ਛੱਡਣ ਜਾਇਆ ਕਰੂੰ, ਕਿਉਂਕਿ ਜਿੰਨਾ ਟਾਈਮ ਬੰਦਾ ਕੰਮ ਦੇ ਵਿੱਚ ਨਹੀਂ ਪੈਂਦਾ ਓਨਾ ਟਾਈਮ ਬੰਦੇ ਨੂੰ ਭੇਤ ਨਹੀਂ ਆਉਂਦਾ। ਚਲੋ ਜੀ, ਬਾਈ ਨੇ ਕਿਸੇ ਡੀਲਰ ਨੂੰ ਕਹਿਤਾ ਯਾਰ ਮੇਰੇ ਟਰੱਕ ਵਿਕਾ ਦੇ। ਚਲੋ ਜੀ, ਕਿਸੇ ਡੀਲਰ ਨੇ ਬਾਈ ਦੇ ਟਰੱਕ ਵਿਕਾਤੇ। ਥੋੜੇ ਟਾਈਮ ਬਾਅਦ ਬਾਈ ਦੇ ਫਿਰ ਕੀੜਾ ਉੱਠਦਾ ਯਾਰ ਵੀ ਟਰੱਕ ਲਈਏ। ਚਲੋ ਜੀ, ਬਾਈ ਨੇ ਇੱਕ ਗੱਡੀ ਲੈ ਲਈ। ਚਲੋ ਜੀ, ਗੱਡੀ ਚਲਾਉਣ ਲੱਗ ਗਿਆ। ਉਦੋਂ ਤਾਂ ਜਿਹੜਾ ਬਾਈ ਦਾ ਚਾਚਾ ਫੌਜ ਦੇ ਵਿੱਚ ਸੀ, ਉਹ ਵੀ ਰਿਟਾਇਰ ਹੋ ਕੇ ਆ ਜਾਂਦਾ। ਆ ਕੇ ਉਹ ਇਲੈਕਸ਼ਨ ਲੜਦਾ ਆ, ਤਿੰਨ ਕੁ ਸਾਲ ਸਰਪੰਚੀ ਕਰਦਾ ਆ, ਉਹ ਵੀ ਫਿਰ ਜਾ ਕੇ ਇੰਗਲੈਂਡ ਦੇ ਵਿੱਚ ਸੈੱਟ ਹੋ ਜਾਂਦਾ ਆ। ਚਲੋ ਜੀ, ਬਾਈ ਇਧਰ ਲੋਕਲ ਟਰੱਕ ਚਲਾਉਂਦਾ ਫਿਰਦਾ ਸੀਗਾ। ਦੋ ਹਜ਼ਾਰ ਅੱਠ ਨੌ ਦੇ ਵਿੱਚ ਬਾਈ ਦੇ ਘਰੇ ਦੋ ਬੇਟੇ ਜਨਮ ਲੈਂਦੇ ਆ। ਚਲੋ ਜੀ, ਜਦੋਂ ਬਾਈ ਥੋੜ੍ਹਾ ਜਿਹਾ ਭੇਤੀ ਹੋ ਗਿਆ ਪੂਰਾ ਟਰਾਲੇ ਦਾ, ਉਸ ਤੋਂ ਬਾਅਦ ਬਾਈ ਬੰਬੇ ਗੇੜਾ ਲਾਉਣ ਚਲਾ ਜਾਂਦਾ। ਜਦੋਂ ਬੰਬੇ ਗਿਆ ਹੁੰਦਾ ਤਾਂ ਉੱਥੇ ਟਰਾਲੇ ਦੇ ਉੱਪਰ ਰੱਸਾ ਬੰਨ੍ਹ ਰਿਹਾ ਹੁੰਦਾ ਤੇ ਪੈਰ ਤਿਲਕ ਜਾਂਦਾ ਤੇ ਟਰਾਲੇ ਦੇ ਉੱਪਰ ਥੱਲੇ ਡਿੱਗ ਪੈਂਦਾ ਆ। ਬਾਈ ਆ ਕੇ ਸੜਕ ਤੇ ਵੱਜਦਾ, ਇੱਕ ਪਾਸੇ ਦੀ ਬਾਂਹ ਤੇ ਇੱਕ ਪਾਸੇ ਦੀ ਲੱਤ ਟੁੱਟ ਜਾਂਦੀ ਹੈ। ਹੁਣ ਬੰਬੇ ਤੋਂ ਪਿੰਡ ਕਿਵੇਂ ਆ ਸਕਦਾ ਸੀ, ਕਿਉਂਕਿ ਦੂਰੀ ਬਹੁਤ ਜ਼ਿਆਦੀ ਸੀਗੀ, ਲੱਤ ਬਾਂਹ ਟੁੱਟ ਚੁੱਕੀ ਸੀਗੀ। ਚਲੋ ਜੀ, ਉੱਥੇ ਕਿਸੇ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਂਦਾ। ਬੰਬੇ ਦੇ ਵਿੱਚ ਬਾਈ ਦੇ ਪਿਓ ਦੇ ਮਾਮੇ ਦੇ ਪੁੱਤ ਰਹਿੰਦੇ ਸੀਗੇ। ਚਲੋ ਜੀ, ਉਹਨਾਂ ਨੇ ਬਾਈ ਦੀ ਬਹੁਤ ਸੇਵਾ ਕੀਤੀ। ਲਗਭਗ ਅਠਾਈ ਦਿਨ ਬਾਈ ਬੰਬੇ ਦੇ ਹਸਪੀਟਲ ਦੇ ਵਿੱਚ ਐਡਮਿਟ ਰਿਹਾ ਤੇ ਅਠਾਈ ਦਿਨ ਹੀ ਉਹ ਬੰਦੇ ਬਾਈ ਸੋਨੇ ਦੀ ਦੇਖਭਾਲ ਕਰਦੇ ਰਹੇ। ਜਿੰਨਾ ਵੀ ਖਰਚਾ ਹੋਇਆ ਅਠਾਈ ਦਿਨਾਂ ਦੇ ਵਿੱਚ, ਸਾਰਾ ਬਾਹਰੋਂ ਤਿੰਨੇ ਚਾਚਿਆਂ ਨੇ ਭੇਜਿਆ। ਚਾਚੇ ਕਹਿੰਦੇ, ਪੁੱਤ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਤੂੰ ਆਪਦਾ ਇਲਾਜ ਕਰਾ, ਇਲਾਜ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ, ਤੈਨੂੰ ਪੈਸੇ ਧੇਲੇ ਦੀ ਕਮੀ ਨਹੀਂ ਆਉਣ ਦਿੰਦੇ। ਅਠਾਈ ਦਿਨਾਂ ਦਾ ਸਾਰਾ ਖਰਚਾ ਚਾਚਿਆਂ ਨੇ ਭਰਿਆ। ਫਿਰ ਬਾਈ ਨੂੰ ਬੰਬੇ ਤੋਂ ਪਿੰਡ ਲਿਆਂਦਾ ਗਿਆ ਜਦੋਂ ਛੁੱਟੀ ਮਿਲੀ ਅਠਾਈ ਦਿਨਾਂ ਬਾਅਦ। ਜਿੰਨਾ ਬੰਬੇ ਤੋਂ ਪਿੰਡ ਤੱਕ ਖਰਚਾ ਹੋਇਆ ਸਾਰਾ ਚਾਚਿਆਂ ਨੇ ਕੀਤਾ। ਇਸ ਤੋਂ ਗਾਂਹ ਸੁਣੋ, ਦੋ ਤਿੰਨ ਮਹੀਨੇ ਬੰਦਾ ਬੈੱਡ ਰੈਸਟ ਤੇ ਰਿਹਾ। ਬੈੱਡ ਰੈਸਟ ਦੇ ਰਹਿਣ ਦੇ ਬਾਵਜੂਦ ਜਿੰਨਾ ਘਰ ਦਾ ਰੋਟੀ ਪਾਣੀ, ਸੌਦਾ ਪੱਤਾ A to Z ਸਾਰਾ ਖਰਚਾ ਚਾਚਿਆਂ ਨੇ ਕੀਤਾ। ਚਾਚਿਆਂ ਨੇ ਕਦੇ ਮੱਥੇ ਵੱਟ ਨਹੀਂ ਪਾਇਆ ਸੀਗਾ। ਚਾਚੇ ਦਿਨ 'ਚ ਪਤਾ ਨਹੀਂ ਕਿੰਨੀ ਕੁ ਵਾਰੀ ਫੋਨ ਕਰਦੇ ਸੀ, ਪੁੱਤ ਠੀਕ ਆ, ਠੀਕ ਆ। ਚਲੋ ਜੀ, ਬਾਈ ਸੋਨਾ ਠੀਕ ਹੋ ਜਾਂਦਾ, ਆਪਦੀ ਮਿਹਨਤ ਕਰਨ ਲੱਗ ਜਾਂਦਾ ਆ। ਜਦੋਂ ਬਾਈ ਮਾੜਾ ਠੀਕ ਹੁੰਦਾ, ਮਿਹਨਤ ਕਰਨ ਲੱਗ ਜਾਂਦਾ, ਫਿਰ ਟਰਾਲਾ ਚਲਾਉਣ ਲੱਗ ਜਾਂਦਾ ਆ। ਮਾੜੀ ਕਿਸਮਤ ਨੂੰ ਬਾਈ ਸੋਨੇ ਦੀ ਮਾਂ ਨੂੰ ਕੈਂਸਰ ਹੋ ਜਾਂਦਾ। ਚਲੋ ਜੀ, ਵਿਚਾਰਾ ਇੱਧਰ ਉੱਧਰ ਭੱਜਦਾ, ਇਲਾਜ ਕਰਾਉਂਦਾ, ਪਰ ਮਾਂ ਨਹੀਂ ਬਚਦੀ, ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ। ਥੋੜ੍ਹਾ ਜਿਹਾ ਹੋਰ ਟਾਈਮ ਲੰਘਦਾ ਆ। ਬਾਈ ਦੀ ਸਿਸਟਰ ਹੁੰਦੀ ਇੱਕ, ਉਹਨੂੰ ਵਿਆਹ ਕੇ ਬਾਹਰ ਭੇਜਿਆ ਹੁੰਦਾ ਇੰਗਲੈਂਡ ਦੇ ਵਿੱਚ। ਉੱਥੇ ਉਹ ਪ੍ਰੈਗਨੈਂਟ ਹੁੰਦੀ ਹੈ ਤੇ ਪ੍ਰੈਗਨੈਂਸੀ ਦੇ ਦੌਰਾਨ ਹੀ ਭੈਣ ਦੀ ਵੀ ਮੌਤ ਹੋ ਜਾਂਦੀ ਹੈ। ਥੋੜ੍ਹਾ ਸਮਾਂ ਹੋਰ ਲੰਘਦਾ, ਬਾਈ ਦਾ ਜਿਹੜਾ ਭਰਾ ਸੀਗਾ ਉਹਦੀ ਵੀ ਅਚਾਨਚੱਕ ਮੌਤ ਹੋ ਗਈ। ਹੁਣ ਘਰ ਦੇ ਵਿੱਚ ਕੌਣ ਕੌਣ ਰਹਿ ਗਏ? ਬਾਈ ਦੀ ਇੱਕ ਛੋਟੀ ਭੈਣ ਰਹਿ ਗਈ, ਬਾਈ ਦੀ ਘਰ ਵਾਲੀ ਦੇ ਦੋ ਪੁੱਤ ਰਹਿ ਗਏ। ਹੁਣ ਬਾਈ ਮਾਨਸਿਕ ਤੌਰ ਤੇ ਬਹੁਤ ਟੁੱਟ ਚੁੱਕਿਆ ਸੀਗਾ, ਕਿਉਂਕਿ ਜਦੋਂ ਘਰ ਦੇ ਵਿੱਚ ਇੰਨੀਆਂ ਮੌਤਾਂ ਹੋ ਜਾਣ ਤਾਂ ਬੰਦੇ ਦਾ ਹੌਸਲਾ ਟੁੱਟ ਜਾਂਦਾ ਆ। ਪਰ ਜਿਹੜੇ ਚਾਚੇ ਸੀ ਉਹਨਾਂ ਨੇ ਹੌਸਲਾ ਟੁੱਟਣ ਨਹੀਂ ਦਿੱਤਾ। ਜਿਹੜੇ ਚਾਚੇ ਸੀ ਉਹਨਾਂ ਨੇ ਔਖੇ ਵੇਲੇ ਆਪਦੇ ਭਤੀਜੇ ਦਾ ਸਾਥ ਨਹੀਂ ਛੱਡਿਆ। ਇੱਕ ਦਿਨ ਦੇ ਵਿੱਚ ਬਾਹਰੋਂ ਵੀ ਵੀਹ ਵੀਹ ਫੋਨ ਕਰਦੇ ਹੁੰਦੇ ਸੀਗੇ। ਨਹੀਂ ਤੇ ਆਪਾਂ ਕਹਿੰਦੇ ਆ ਬਾਹਰ ਦੇ ਮੁਲਕ ਜਾ ਕੇ ਬੰਦਾ ਬੀਜੀ ਹੋ ਜਾਂਦਾ, ਉੱਥੇ ਕੰਮ ਬੜਾ ਆ, ਬੰਦਾ ਫੋਨ ਨਹੀਂ ਕਰ ਸਕਦਾ। ਪਰ ਜਿਹੜੇ ਚਾਚੇ ਸੀ ਉਹ ਆਪਦੇ ਭਤੀਜੇ ਨੂੰ ਦਿਹਾੜੀ ਦੇ ਵਿੱਚ ਵੀਹ ਵੀਹ ਫੋਨ ਕਰਦੇ ਸੀ, ਪੁੱਤ ਠੀਕ ਆ, ਟੈਨਸ਼ਨ ਨਾ ਲਈ, ਅਸੀਂ ਤੇਰੇ ਨਾਲ ਆ, ਕੋਈ ਪੈਸੇ ਧੇਲੇ ਦੀ ਕੁਛ ਵੀ ਲੋੜ ਆ ਸਾਨੂੰ ਦੱਸ। ਭੂਆ ਫੋਨ ਕਰਦੀਆਂ ਸੀ, ਪੁੱਤ ਠੀਕ ਆ, ਕੋਈ ਪੈਸੇ ਧੇਲੇ ਦੀ ਕੋਈ ਵੀ ਲੋੜ ਆ ਸਾਨੂੰ ਦੱਸ। ਉਧਰੋਂ ਮਾਮੇ ਕਹਿੰਦੇ ਸੀ, ਪੁੱਤ ਟੈਨਸ਼ਨ ਨਾ ਲਈ, ਅਸੀਂ ਤੇਰੇ ਨਾਲ ਆ। ਜਦੋਂ ਇੰਨੇ ਬੰਦੇ ਇੱਕ ਬੰਦੇ ਦੇ ਨਾਲ ਖੜੇ ਹੋਣ ਤਾਂ ਬੰਦਾ ਤੁਹਾਨੂੰ ਪਤਾ ਨਹੀਂ ਡੋਲਦਾ। ਉਸ ਤੋਂ ਬਾਅਦ ਬਾਈ ਦੀ ਛੋਟੀ ਭੈਣ ਦਾ ਵਿਆਹ ਚਾਚੇ ਕਰਦੇ ਆ, ਸਾਰਾ ਟੋਟਲੀ ਖਰਚਾ ਚਾਚੇ ਕਰਦੇ ਆ। ਇਸ ਟਾਈਮ ਤੇ ਬਾਈ ਦੀ ਭੈਣ ਇੰਗਲੈਂਡ ਦੇ ਵਿੱਚ ਪੂਰੀ ਰਾਣੀਆਂ ਵਾਲੀ ਜ਼ਿੰਦਗੀ ਜਿਉ ਰਹੀ ਹੈ, ਆਪਦੇ ਘਰ ਬੜੀ ਸੌਖੀ ਹੈ। ਚਲੋ ਜੀ, ਬਾਈ ਦੇ ਬੇਟੇ ਦੋ ਹਜ਼ਾਰ ਅੱਠ ਨੌ ਦੇ ਵਿੱਚ ਪੈਦਾ ਹੋਏ ਸੀ ਦੋ। ਫਿਰ ਜਿਹੜਾ ਬਾਈ ਦਾ ਵੱਡਾ ਬੇਟਾ ਸੀਗਾ ਉਹਨੂੰ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਚਾਚਾ ਇੰਗਲੈਂਡ ਰਹਿੰਦਾ ਸੀ ਉਹਦਾ ਪੁੱਤ ਅਡਾਪਟ ਕਰਕੇ ਲੈ ਗਿਆ, ਜਾਣੀ ਕਿ ਚਾਚਾ ਆਪਦਾ ਪੋਤਰਾ ਬਣਾ ਕੇ ਉਹਨੂੰ ਲੈ ਗਿਆ। ਜਿੰਨਾ ਵੀ ਇੰਡੀਆ ਦੇ ਵਿੱਚ ਕਾਰਵਾਈ ਦਾ ਖਰਚਾ ਆਇਆ ਸਾਰਾ ਚਾਚੇ ਨੇ ਭਰਿਆ, ਟਿਕਟਾਂ ਟੁਕਟਾਂ A to Z।
ਇੰਗਲੈਂਡ ਦੇ ਵਿੱਚ ਬਾਈ ਦਾ ਪੁੱਤ ਇਸ ਟਾਈਮ ਰਹਿੰਦਾ, ਚਾਚਾ ਆਪਦਾ ਪੋਤਰਾ ਬਣਾ ਕੇ ਉਹਨੂੰ ਲੈ ਗਿਆ, ਉਹ ਰਾਜਿਆਂ ਵਾਲੀ ਜ਼ਿੰਦਗੀ ਜਿਉ ਰਿਹਾ, ਕਿਸੇ ਚੀਜ਼ ਦੀ ਉਹਨੂੰ ਕੋਈ ਕਮੀ ਪੇਸ਼ੀ ਨਹੀਂ ਗੀ। ਉਹਨੂੰ ਇਹ ਹੀ ਮਹਿਸੂਸ ਨਹੀਂ ਹੋਇਆ ਕਿ ਮੈਂ ਆਪਦਾ ਘਰ-ਬਾਰ ਛੱਡ ਕੇ ਆਇਆ। ਆਹ ਹੁੰਦੇ ਆ ਚਾਚੇ ਜਿਹੜੇ ਇੱਕ ਭਤੀਜੇ ਨਾਲ ਔਖੇ ਟਾਈਮ ਦੇ ਵਿੱਚ ਖੜਦੇ ਆ। ਬਾਈ ਦਾ ਪੁੱਤ ਅਡਾਪਟ ਕਰਕੇ ਲੈ ਗਏ, ਤੇ ਜੇ ਇੱਥੇ ਕਿਸੇ ਰਿਸ਼ਤੇਦਾਰ ਨੂੰ ਕਹਿ ਦਈਏ ਨਾ ਵੀ ਯਾਰ ਮੈਂ ਆਉਣਾ, ਮੈਨੂੰ ਏਅਰਪੋਰਟ ਤੋਂ ਰਿਸੀਵ ਕਰ ਲੇਗਾ, ਅੱਗੋਂ ਛੱਤੀ ਨਖਰੇ ਕਰਦੇ ਆ। ਨਹੀਂ ਬਾਈ ਯਾਰ ਮੈਂ ਕਿਵੇਂ ਰਿਸੀਵ ਕਰ ਲੂੰਗਾ ਬਾਈ, ਮੈਂ ਤਾਂ ਕੰਮ ਤੇ ਹੁੰਨਾ, ਮੈਨੂੰ ਤਾਂ ਏਅਰਪੋਰਟ ਦੂਰ ਪੈਂਦਾ। ਪਰ ਜਿਨ੍ਹਾਂ ਨੇ ਕਿਸੇ ਲਈ ਕੁਝ ਕਰਨਾ ਹੁੰਦਾ ਨਾ ਬਾਈ, ਉਹ ਬੜਾ ਕੁਝ ਕਰ ਜਾਂਦੇ ਆ। ਆ ਬਾਈ ਦੇ ਚਾਚੇ ਵੱਲ ਦੇਖ ਲਓ, ਜਾਣੀ ਕਿ ਬਾਈ ਦੇ ਪੁੱਤ ਨੂੰ ਆਪਦਾ ਪੋਤਰਾ ਬਣਾ ਕੇ ਅਡਾਪਟ ਕਰਕੇ ਲੈ ਗਏ, ਲਿਜਾਣ ਵਾਲੇ ਲੈ ਜਾਂਦੇ ਹੁੰਦੇ ਆ। ਬਾਈ ਕਹਿੰਦਾ ਯਾਰ ਵੀ ਮੈਨੂੰ ਕਦੇ ਇਸ ਗੱਲ ਦੀ ਕਮੀ ਮਹਿਸੂਸ ਹੀ ਨਹੀਂ ਹੋਈ ਕਿ ਮੇਰਾ ਪਿਓ ਇਸ ਦੁਨੀਆ ਤੇ ਨਹੀਂ ਹੈਗਾ ਜਾਂ ਸਾਡੇ ਘਰ 'ਚ ਇੰਨੀਆਂ ਮੌਤਾਂ ਹੋ ਗਈਆਂ। ਮੇਰੇ ਚਾਚਿਆਂ ਨੇ ਕਦੇ ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ। ਜੇ ਮੈਂ ਚਾਚਿਆਂ ਨੂੰ ਰਾਤ ਨੂੰ ਵੀ ਕਿਸੇ ਨੂੰ ਚਾਚੇ ਨੂੰ ਫੋਨ ਕਰਤਾ ਨਾ ਵੀ ਚਾਚਾ ਜੀ ਪੰਜ ਲੱਖ ਦੀ ਲੋੜ ਆ, ਤਾਂ ਕਹਿੰਦਾ ਘੰਟੇ ਬਾਅਦ ਮੇਰੇ ਅਕਾਊਂਟ 'ਚ ਪੰਜ ਲੱਖ ਰੁਪਈਆ ਹੁੰਦਾ। ਜੇ ਕੋਈ ਦੁੱਖ ਮੁਸੀਬਤ ਬਣ ਗਈ, ਮੇਰੀਆਂ ਭੂਆ ਅੱਧੀ ਰਾਤ ਕਹਿੰਦਾ ਮੇਰੇ ਪਿੰਡ ਆ ਜਾਂਦੀਆਂ ਨੇ, ਮੇਰੇ ਮਾਮੇ ਕਹਿੰਦਾ ਅੱਧੀ ਰਾਤ ਸਾਡੇ ਘਰੇ ਆ ਜਾਂਦੇ ਜੇ ਕੋਈ ਦੁੱਖ ਮੁਸੀਬਤ ਬਣ ਜੇ। ਬਾਈ ਕਹਿੰਦਾ ਬਸ ਮੇਰਾ ਹੁਣ ਇੱਕ ਮੁੰਡਾ ਪੜ੍ਹਦਾ ਪਿਆ ਆ, ਥੋੜੇ ਟਾਈਮ ਤੱਕ ਕਹਿੰਦਾ ਟਰਾਲੇ ਟਰੂਲੇ ਦੀਆਂ ਕਿਸ਼ਤਾਂ ਜਮਾਂ ਫ੍ਰੀ ਹੋ ਜਾਣਗੀਆਂ। ਟਰਾਲਾ ਕਹਿੰਦਾ ਮੇਰਾ ਲੋਨ ਤੇ ਚੱਲੀ ਜਾਂਦਾ ਇਸ ਟਾਈਮ ਤੇ, ਕਿਉਂਕਿ ਮੈਂ ਨਗਦ ਨਹੀਂ ਸੀ ਲਿਆ, ਕਿਉਂਕਿ ਸੌ ਕਹਿੰਦਾ ਝਮੇਲੇ ਹੁੰਦੇ ਇਹਨਾਂ ਗੱਲਾਂ ਦੇ। ਤੇ ਕਹਿੰਦਾ ਬਸ ਲੋਨ ਕਲੀਅਰ ਹੋ ਜੂ ਉਦੋਂ ਤੱਕ, ਤੇ ਉਦੋਂ ਤੱਕ ਕਹਿੰਦਾ ਨਾਲੇ ਮੇਰਾ ਪੁੱਤ ਪੜ੍ਹ ਲਿਖ ਕੇ ਜਾਊਗਾ, ਵੱਡਾ ਹੋ ਜਾਊਗਾ, ਤੇ ਕਹਿੰਦਾ ਫਿਰ ਅਸੀਂ ਵੀ ਸਾਰੇ ਪਰਿਵਾਰ ਨੇ ਇੰਗਲੈਂਡ ਦੇ ਵਿੱਚ ਸ਼ਿਫਟ ਹੋ ਜਾਣਾ। ਕਹਿੰਦਾ ਮੇਰੇ ਚਾਚੇ ਦਾ ਬਹੁਤ ਟਾਈਮ ਦੇ ਕਹਿੰਦੇ ਪੁੱਤ ਆ ਤੈਨੂੰ ਇੰਗਲੈਂਡ ਲੈ ਚੱਲਦੇ ਆ। ਤੇ ਜਿਹੜੀ ਬਾਈ ਦੀ ਘਰ ਵਾਲੀ ਜਿਹਦੇ ਨਾਲ ਲਵ ਮੈਰਿਜ ਕਰਵਾਈ ਆ, ਬਾਈ ਕਹਿੰਦਾ ਵੀ ਮੈਂ ਬਹੁਤ ਸੁਣਿਆ ਸੀ ਵੀ ਲਵ ਮੈਰਿਜ ਤੋਂ ਬਾਅਦ ਬੰਦਾ ਔਖਾ ਹੋ ਜਾਂਦਾ ਜਾਂ ਬੰਦੇ ਦਾ ਘਰ ਉਜੜ ਜਾਂਦਾ, ਜੇ ਹੋ ਜਾਂਦਾ ਉਹ ਹੋ ਜਾਂਦਾ। ਕਹਿੰਦਾ ਪਰ ਵੀ ਮੇਰੀ ਘਰ ਵਾਲੀ ਵੀ ਰੱਬ ਵਰਗੀ ਆ। ਕਹਿੰਦਾ ਸਾਡੀ ਜ਼ਿੰਦਗੀ ਬਹੁਤ ਸੋਹਣੀ ਚੱਲਦੀ ਪਈ ਆ। ਕਹਿਣ ਦਾ ਮਤਲਬ ਇਹ ਆ ਕਿ ਬਾਈ ਨੇ ਕੋਈ ਮੋਤੀ ਪੁੰਨ ਕੀਤੇ ਹੋਣਗੇ ਜਿਹੜੀ ਐਡੀ ਚੰਗੀ ਜੀਵਨ ਸਾਥਣ ਮਿਲ ਗਈ, ਐਡੇ ਚੰਗੇ ਚਾਚੇ ਮਿਲ ਗਏ, ਐਡੀਆਂ ਚੰਗੀਆਂ ਭੂਆ ਮਿਲ ਗਈਆਂ, ਐਡੇ ਚੰਗੇ ਮਾਮੇ ਮਿਲ ਗਏ। ਤੇ ਬਾਈ ਕਹਿੰਦਾ ਮੈਂ ਸਵੇਰੇ ਜਦੋਂ ਉੱਠਦਾ ਨਾ, ਮੈਂ ਕਹਿੰਦਾ ਮੈਂ ਰੱਬ ਤੋਂ ਪਹਿਲਾਂ ਆਪਦੇ ਚਾਚਿਆਂ ਦਾ ਨਾਮ ਲੈਣਾ, ਆਪਦੀਆਂ ਭੂਆ ਦਾ ਨਾਮ ਲੈਣਾ, ਆਪਦੇ ਮਾਮਿਆਂ ਦਾ ਨਾਮ ਲੈਣਾ ਕਿ ਧੰਨ ਉਹ ਇਨਸਾਨ ਨੇ ਜਿਨ੍ਹਾਂ ਨੇ ਮੈਨੂੰ ਟੁੱਟਣ ਨਹੀਂ ਦਿੱਤਾ, ਜਿਨ੍ਹਾਂ ਨੇ ਮੈਨੂੰ ਡੋਲਣ ਨਹੀਂ ਦਿੱਤਾ। ਤੇ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਸ਼ਾਇਦ ਜਿਹੜੇ ਚਾਚੇ ਆਪਦੇ ਭਤੀਜੇ ਨਾਲ ਧੋਖੇ ਕਰਦੇ ਫਿਰਦੇ ਆ, ਆਪਦੇ ਭਤੀਜੇ ਦੀਆਂ ਵੱਟਾਂ ਵੱਢਦੇ ਫਿਰਦੇ ਆ, ਜਾਂ ਭਤੀਜੇ ਚਾਚੇ ਦੀਆਂ ਵੱਟਾਂ ਵੱਢਦੇ ਫਿਰਦੇ ਆ, ਇੱਕ ਦੂਜੇ ਦੇ ਗਲ ਪੈਂਦੇ ਫਿਰਦੇ ਆ, ਮਰਦੇ ਫਿਰਦੇ ਆ ਦੋ ਦੋ ਇੰਚ ਦੀ ਵੱਟਾਂ ਪਿੱਛੇ, ਸ਼ਾਇਦ ਉਹ ਆ ਵੀਡੀਓ ਦੇਖ ਕੇ ਪੂਰਾ ਸ਼ਰਮ ਕਰ ਲੈਣ, ਸ਼ਾਇਦ ਉਹਨਾਂ ਦੇ ਵਿੱਚ ਆਪਸੀ ਪਿਆਰ ਜਾਗ ਪਏ। ਜਿਹੜੀਆਂ ਭੂਆ ਉਹਦੇ ਭਰਾਵਾਂ ਦੇ ਹਿੱਸੇ ਵੰਡਾ ਕੇ ਲੈ ਜਾਂਦੀਆਂ ਨੇ, ਸ਼ਾਇਦ ਉਹ ਆ ਵੀਡੀਓ ਦੇਖ ਕੇ ਉਹਨਾਂ ਨੂੰ ਪੂਰਾ ਸ਼ਰਮ ਆ ਜੇ। ਜਿਹੜੇ ਮਾਮਿਆਂ ਦੇ ਭਾਣਜਿਆਂ ਬਾਰੇ ਮਾੜਾ ਸੋਚਦੇ ਜਾਂ ਭਾਣਜੇ ਮਾਮਿਆਂ ਬਾਰੇ ਮਾੜਾ ਸੋਚਦੇ ਨੇ, ਸ਼ਾਇਦ ਆ ਵੀਡੀਓ ਦੇਖ ਕੇ ਉਹਨਾਂ ਨੂੰ ਪੂਰਾ ਸ਼ਰਮ ਆ ਜੇ। ਤੇ ਬਾਈ ਨੇ ਇੱਕ ਗੱਲ ਸਪੈਸ਼ਲ ਕਹੀ ਸੀ ਕਿ ਮੇਰੇ ਚਾਚਿਆਂ ਨੂੰ, ਮੇਰੇ ਮਾਮਿਆਂ ਨੂੰ ਤੇ ਮੇਰੀਆਂ ਭੂਆ ਨੂੰ ਬਾਈ ਲਵ you ਜ਼ਰੂਰ ਕਹੀਂ, ਤੇ ਸਾਡੇ ਵੱਲੋਂ ਤੁਹਾਨੂੰ ਟਰੱਕ ਭਰ ਕੇ ਲਵ you ਆ, ਤੇ ਅਸੀਂ ਤੁਹਾਨੂੰ ਸੈਲੂਟ ਕਰਦੇ ਆ ਕਿ ਤੁਸੀਂ ਐਡੀ ਚੰਗੀ ਸੋਚ ਦੇ ਬੰਦੇ ਹੋ, ਤੁਹਾਡੀਆਂ ਜ਼ਮੀਰਾਂ ਜਾਗਦੀਆਂ ਨੇ ਕਿ ਔਖੇ ਟਾਈਮ ਦੇ ਵਿੱਚ ਤੁਸੀਂ ਆਪਦੇ ਭਤੀਜੇ ਦਾ ਸਾਥ ਨਹੀਂ ਛੱਡਿਆ। ਮੈਂ ਦੁਆ ਕਰਦਾ ਕਿ ਤੁਹਾਡੇ ਸਾਰੇ ਰਿਸ਼ਤਿਆਂ ਵਿੱਚ, ਤੁਹਾਡੇ ਚਾਚੇ ਭਤੀਜੇ ਵਿੱਚ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਹੇ, ਤੁਸੀਂ ਖੁਸ਼ੀਆਂ ਮਾਣਦੇ ਰਹੋ। ਤੇ ਉਹਨਾਂ ਚਾਚਿਆਂ ਨੂੰ ਅਸੀਂ ਇੱਕ ਵਾਰੀ ਫਿਰ ਸੈਲੂਟ ਕਰਦੇ ਹਾਂ ਜਿਹੜੇ ਕਿ ਔਖੇ ਟਾਈਮ ਦੇ ਵਿੱਚ ਆਪਦੇ ਭਤੀਜੇ ਨਾਲ ਖੜੇ ਆ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।